ਹਲਕਾ ਕਰਤਾਰਪੁਰ ਦੇ ਅਧੀਨ ਪੈਂਦੇ ਪਿੰਡ ਕਾਨਪੁਰ ਵਿਖੇ ਸੀਵਰੇਜ ਪਾਈਪ ਦਾ ਕੰਮ ਤਕਰੀਬਨ ਤੌਰ ਤੇ ਮੁਕੰਮਲ। ਇਸ ਸੰਬੰਧੀ ਸਾਬਕਾ ਸਰਪੰਚ ਐਮ ਡੀ ਮੰਗਾ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਿਵੇਂ ਕਿ ਐਮ ਐਲ ਏ ਬਲਕਾਰ ਸਿੰਘ ਜੀ ਆਪਣੇ ਕੀਤੇ ਹੋਏ ਵਾਅਦੇ ਅਨੁਸਾਰ ਪਿੰਡਾਂ ਦਾ ਵਿਕਾਸ ਕਰ ਰਹੇ ਹਨ, ਉਸੇ ਤਰ੍ਹਾਂ ਹੀ ਕਾਨਪੁਰ ਪਿੰਡ ਵਾਸੀ ਵੀ ਆਉਣ ਵਾਲੀਆਂ ਚੋਣਾਂ ਵਿੱਚ ਉਹਨਾਂ ਦਾ ਭਰਪੂਰ ਸਾਥ ਦੇਣਗੇ ਅਤੇ ਵੱਡੀ ਗਿਣਤੀ ਦੇ ਨਾਲ ਉਹਨਾਂ ਨੂੰ ਜਿਤਾਉਣਗੇ। ਇਸ ਸੰਬੰਧੀ ਪਿੰਡ ਵਾਸੀਆਂ ਵੱਲੋਂ ਸਰਦਾਰ ਬਲਕਾਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਮੈਂ ਸਾਬਕਾ ਸਰਪੰਚ ਐਮ ਡੀ ਮੰਗਾ, ਪਿੰਡ ਕਾਨਪੁਰ। ਜੋ ਸਾਡੀ ਪਿਛਲੀ ਪੰਚਾਇਤ ਸਾਡੇ ਸਾਬਕਾ ਸਰਪੰਚ ਰਕੇਸ਼ ਕੁਮਾਰ ਜੀ ਦੀ ਬਦੌਲਤ ਜੋ ਕਿ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ, ਅੱਜ ਉਹ ਕੰਮ ਤਕਰੀਬਨ ਪੂਰਾ ਹੋ ਚੁੱਕਾ ਹੀ ਆ, ਪੰਜ ਸੱਤ ਪਰਸੈਂਟ ਰਹਿੰਦਾ ਹੋਊਗਾ, ਉਹ ਵੀ ਹੋ ਚੁੱਕਾ ਜਾਊਗਾ ਪੂਰਾ। ਅਸੀਂ ਜਿੱਥੇ ਆਪਣੇ ਸਾਬਕਾ ਸਰਕਾ ਸਰਪੰਚ ਰਕੇਸ਼ ਕੁਮਾਰ ਜੀ ਦਾ ਧੰਨਵਾਦ ਕਰਦੇ ਹਾਂ, ਉਹਦੇ ਨਾਲ ਹੀ ਸਾਡੇ ਪਿੰਡ ਦੇ ਬਹੁਤ ਹੀ ਮੋਹਤਬਾਰ ਸਰਦਾਰ ਸੁਰਿੰਦਰ ਸਿੰਘ ਜੀ ਸੰਧੜ, ਜਿਨ੍ਹਾਂ ਨੇ ਕਿ ਆਪਣੀ ਪਾਕਟ ਦੇ ਵਿੱਚੋਂ ਬਹੁਤ ਸਾਰਾ ਖਰਚਾ ਕਰਕੇ ਪਿੰਡ ਦਾ ਬਹੁਤ ਸਾਰਾ ਵਿਕਾਸ ਕੀਤਾ ਹੈ। ਨਾਲ ਇਹਨਾਂ ਦੀ ਪੂਰੀ ਸਮੁੱਚੀ ਟੀਮ, ਸਾਡੇ ਪੰਚ ਸਾਹਿਬਾਨ ਜੋ ਕਿ ਨਾਲ ਸਾਰੇ ਖੜੇ ਆ। ਔਰ ਸਭ ਤੋਂ ਵੱਡੀ ਦੇਣ ਆ ਮਾਨ ਸਰਕਾਰ ਦੀ, ਸਾਡੇ ਹਲਕੇ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਪਿੰਡ ਨੂੰ ਇੰਨੀ ਵੱਡੀ ਗ੍ਰਾਂਟ ਦੇ ਕੇ, ਜੋ ਕਿ ਇੱਕ ਕਰੋੜ ਰੁਪਇਆ ਪਿੰਡ ਦੀ ਪਾਣੀ ਦੀ ਟੈਂਕੀ ਨੂੰ ਦਿੱਤਾ, ਚਾਲੀ ਲੱਖ ਰੁਪਏ ਕਰੀਬ ਪਿੰਡ ਦੇ ਸੀਵਰੇਜ ਵਾਸਤੇ ਦਿੱਤੇ। ਜਿਸ ਤਰ੍ਹਾਂ ਉਹਨਾਂ ਨੇ ਸਾਡਾ ਸਾਥ ਦਿੱਤਾ, ਅਸੀਂ ਸਾਰਾ ਪਿੰਡ ਵੀ ਉਹਨਾਂ ਦੇ ਨਾਲ ਹਮੇਸ਼ਾ ਖੜੇ ਹਾਂ ਔਰ ਖੜੇ ਰਵਾਂਗੇ। ਅਬ ਅਸੀਂ ਉਹਨਾਂ ਨੂੰ ਇੱਥੋਂ ਕਦੀ ਵੀ ਨਿਰਾਸ਼ਾ ਦਾ ਮੂੰਹ ਨਹੀਂ ਦੇਖਣਾ ਦਵਾਂਗੇ। ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਫਿਰ ਤੋਂ ਦੁਬਾਰਾ ਸੱਤਾ ਦੇ ਵਿੱਚ ਲਿਆਵਾਂਗੇ, ਉਹਨਾਂ ਜੋ ਕਿ ਇਸੇ ਤਰ੍ਹਾਂ ਪਿੰਡ ਦਾ ਦਾ ਵਿਕਾਸ ਕਰਦੇ ਰਹਿਣ। ਅਸੀਂ ਉਹਨਾਂ ਦੇ ਕਾਰਜ ਤੋਂ, ਕੰਮਾਂ ਤੋਂ ਬਹੁਤ ਖੁਸ਼ ਹਾਂ ਔਰ ਉਹਨਾਂ ਦਾ ਸਾਰੇ ਪਿੰਡ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਮ ਆਦਮੀ ਪਾਰਟੀ ਸਰਦਾਰ ਬਲਕਾਰ ਸਿੰਘ ਧੰਨਵਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਜੋ ਤੁਹਾਡੇ ਸੀਵਰੇਜ ਦਾ ਕੰਮ ਚੱਲ ਰਿਹਾ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਅਸੀਂ ਮਾਣਯੋਗ ਸਾਡੇ ਕਰਤਾਰਪੁਰ ਹਲਕਾ ਤੋਂ ਸਰਦਾਰ ਬਲਕਾਰ ਸਿੰਘ ਜੀ, ਆਮ ਆਦਮੀ ਪਾਰਟੀ ਅਤੇ ਕੈਬਨਿਟ ਮੰਤਰੀ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਔਰ ਧੰਨਵਾਦ ਕਰਦੇ ਹੀ ਹਾਂ, ਕਿਉਂਕਿ ਜਿਨ੍ਹਾਂ ਨੇ ਆਪਣੀ ਰਹਿੰਦੀ ਸਰਕਾਰ ਦੇ ਸਮੇਂ ਜਿੰਨਾ ਵੀ ਉਹਨਾਂ ਦਾ ਸਮਾਂ ਬੀਤ ਰਿਹਾ ਆ, ਉਸ ਦੇ ਵਿੱਚ ਸਾਡੇ ਕਾਨਪੁਰ ਦੇ ਵਿੱਚ ਸਭ ਤੋਂ ਵੱਡਾ ਉਪਰਾਲਾ ਸੀਵਰੇਜ ਦਾ ਕੀਤਾ, ਜਿਹਦੇ 'ਤੇ ਤਕਰੀਬਨ ਇੱਕ ਕਰੋੜ ਰੁਪਏ ਤੋਂ ਵੱਧ ਪੈਸਾ ਲੱਗਾ। ਉਸ ਤੋਂ ਬਾਅਦ ਕਾਨਪੁਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਸੀਗੀ, ਉਹਦੇ ਵਾਸਤੇ ਤਕਰੀਬਨ ਨੜਿਨਵੇਂ ਲੱਖ ਰੁਪਏ ਦਾ ਜਿਹੜਾ ਪ੍ਰੋਜੈਕਟ ਸੀਗਾ, ਉਹ ਉਹਨਾਂ ਨੇ ਪੂਰਾ ਕੀਤਾ, ਟੈਂਕੀ ਦਾ ਬੰਦੋਬਸਤ ਕਰਕੇ ਟੈਂਕੀ ਲਗਾਈ ਔਰ ਸਾਰੇ ਪਿੰਡ ਨੂੰ ਜਿਹੜਾ ਪਾਣੀ ਪੀਣ ਯੋਗ ਦਿੱਤਾ। ਅਤੇ ਹੁਣ ਅੱਜ ਵੀ ਜਿਹੜੇ ਉਹਨਾਂ ਦੇ ਜਿਹੜੇ ਉਹਨਾਂ ਨੇ ਮਤਲਬ ਕਾਰਜ ਆਰੰਭ ਕੀਤੇ ਸੀਗੇ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਅਸੀਂ ਆਹ ਸੀਵਰੇਜ ਦਾ ਕੰਮ ਕਰਾਂਗੇ, ਔਰ ਇਹ ਸੀਵਰੇਜ ਜਿਹੜਾ ਅੱਜ ਸ਼ੁਰੂ ਹੋਇਆ ਆ ਅਤੇ ਤਕਰੀਬਨ ਥੋੜ੍ਹਾ ਜਿਹਾ ਹੀ ਰਹਿ ਗਿਆ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਨਾਲ ਇਹ ਵੀ ਆਸ ਕਰਦੇ ਹਾਂ ਕਿ ਜਿਹੜਾ ਸਾਡੇ ਕਾਨਪੁਰ ਦਾ ਸਮੁੱਚੇ ਸਾਡਾ ਕਾਨਪੁਰ ਜਿਹੜਾ ਆ, ਕਾਨਪੁਰ ਦੀਆਂ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਸਾਡਾ ਪਿੰਡ ਬਿਲਕੁਲ ਮੰਤਰੀ ਸਾਹਿਬ ਦੇ ਬਿਲਕੁਲ ਨਾਲ ਆ। ਅਤੇ ਅਸੀਂ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਉਹਨਾਂ ਦੇ ਜਿਹੜੇ ਐਮ ਐਲ ਏ ਸਾਹਿਬਾਨ ਆ, ਬਲਕਾਰ ਸਿੰਘ ਜੀ ਹੁਣੀ, ਅਸੀਂ ਸਾਰੇ ਸਾਡੇ ਕਾਨਪੁਰ ਦੇ ਸਾਰੇ ਪਤਵੰਤੇ ਸੱਜਣ, ਪੰਚਾਇਤ ਮੈਂਬਰ ਅਤੇ ਹੋਰ ਵੀ ਜਿੰਨੇ ਸਾਡੇ ਵੀਰ ਆ, ਸਾਰਿਆਂ ਦੇ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਸਰਦਾਰ ਬਲਕਾਰ ਸਿੰਘ ਸਰਦਾਰ ਬਲਕਾਰ ਸਿੰਘ ਜਿੰਦਾਬਾਦ।